ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਸੱਚ। ਇਹ ਤੁਹਾਡੇ ਜੀਵਨ ਨੂੰ ਕਿੱਦਾਂ ਪ੍ਰਭਾਵਿਤ ਕਰਦਾ, ਇਹਨੂੰ ਵਿਕਾਰ ਕਿਉਂ ਕਿਹਾ ਜਾਂਦਾ, ਇਹਦੇ ਤੇ ਇੱਕ ਖਾਸ ਛੋਟੀ ਜਿਹੀ ਜਾਣਕਾਰੀ ਔਰ ਧਿਆਨ ਨਾਲ ਇਹਨਾਂ ਵਿਕਾਰਾਂ ਦਾ ਕੀ ਸੰਬੰਧ ਆ। ਅਸੀਂ ਸ਼ੁਰੂ ਕਰਦੇ ਹਾਂ, ਇਹਨੂੰ ਵਿਕਾਰ ਕਿਉਂ ਕਿਹਾ ਜਾਂਦਾ। ਵਿਕਾਰ ਕਿਹਾ ਜਾਂਦਾ ਕਿਸੇ ਵੀ ਬਿਮਾਰੀ ਨੂੰ, ਕਿਸੇ ਵੀ ਰੋਗ ਨੂੰ। ਜਿਵੇਂ ਹਾਈ ਬੀਪੀ 'ਚ ਅਸੀਂ ਨਮਕ ਨਹੀਂ ਲੈ ਸਕਦੇ, ਸ਼ੂਗਰ 'ਚ ਅਸੀਂ ਮਿੱਠਾ ਨਹੀਂ ਖਾਂਦੇ, ਮਤਲਬ ਸਰੀਰ ਦੇ ਵਿੱਚ ਕੁਝ ਐਸਾ ਗੜਬੜ ਹੋ ਗਈ, ਉਹ ਚੀਜ਼ਾਂ ਵੱਧ ਗਈਆਂ ਜਿਨ੍ਹਾਂ ਨਾਲ ਹੁਣ ਸਰੀਰ 'ਤੇ ਸਾਈਡ ਇਫੈਕਟ ਹੋਣੇ ਚਾਲੂ ਹੋ ਗਏ। ਹੁਣ ਅਸੀਂ ਬਾਹਰ ਤੋਂ ਉਹਨਾਂ ਨੂੰ ਨਹੀਂ ਲੈ ਸਕਦੇ। ਐਸੇ ਤਰ੍ਹਾਂ ਸਾਡੇ ਸਰੀਰ ਦਾ ਟੈਂਪਰੇਚਰ ਹੈ ਜਿਹੜਾ 98.6 ਚਾਹੀਦਾ। ਜੇ ਉਹ 98.6 ਤੋਂ ਵੱਧ ਹੈ ਤੇ ਇਹਦਾ ਮਤਲਬ ਤੁਹਾਡਾ ਤਾਪਮਾਨ ਵੱਧ ਹੈ, ਤੁਹਾਨੂੰ ਬੁਖਾਰ ਹੈ, ਤੁਹਾਨੂੰ ਤਾਪ ਹੈ। ਜੇ ਉਹ ਘੱਟ ਹੈ ਤੇ ਫਿਰ ਉਹ ਠੰਡਾ ਹੋ ਗਿਆ। ਮਤਲਬ 98.6 ਜਾਇਜ਼ ਹੈ, ਜ਼ਰੂਰੀ ਹੈ, ਔਰ ਉਸ ਤੋਂ ਘੱਟ ਜਾਂ ਵੱਧ ਬਿਮਾਰੀ ਹੈ। ਔਰ ਜਦੋਂ ਇਹ ਤਾਪ ਜ਼ਿਆਦਾ ਵੱਧ ਜਾਂਦਾ, ਬੁਖਾਰ ਤੁਹਾਨੂੰ ਜ਼ਿਆਦਾ ਹੋ ਜਾਂਦਾ, ਕੁਛ ਚੀਜ਼ਾਂ ਤੁਹਾਨੂੰ ਕੜਵੀਆਂ ਲੱਗਣ ਲੱਗ ਜਾਂਦੀਆਂ। ਹਾਲਾਂਕਿ ਉਹਨਾਂ ਚੀਜ਼ਾਂ ਦੇ ਖਾਣ ਨਾਲ ਹੀ ਤੁਸੀਂ ਮੈਡੀਸਨ ਲੈ ਸਕਦੇ ਹੋ, ਤੁਸੀਂ ਉਸ ਖੁਰਾਕ ਨਾਲ ਸਹੀ ਹੋਣਾ, ਉਸ ਖੁਰਾਕ ਨੇ ਤੁਹਾਨੂੰ ਸੈੱਟ ਕਰਨਾ, ਪਰ ਉਹ ਤੁਹਾਨੂੰ ਕੜਵੀ ਲੱਗਦੀ ਹੈ। ਐਸੇ ਤਰ੍ਹਾਂ ਇਹ ਵਿਕਾਰ ਜਦੋਂ ਹੈਵੀ ਹੋ ਜਾਂਦੇ ਆ, ਜਦੋਂ ਵੱਧ ਜਾਂਦੇ ਆ, ਤੇ ਫਿਰ ਕੁਛ ਐਸੀਆਂ ਗੱਲਾਂ ਵੀ ਸਾਨੂੰ ਕੜਵੀਆਂ ਲੱਗਦੀਆਂ ਨੇ ਜਿਹੜੀਆਂ ਅਸਲ 'ਚ ਕੜਵੀਆਂ ਹੁੰਦੀਆਂ ਨਹੀਂ। ਕਿਉਂਕਿ ਮੈਂ ਬਹੁਤ ਸੁਣਿਆ ਵੀ ਸੱਚ ਕੜਵਾ ਹੁੰਦਾ। ਸਾਰੇ ਧਰਮ ਜੇ ਸੱਚ ਨੂੰ ਮਿੱਠਾ ਕਹਿੰਦੇ ਆ ਤੇ ਉਹ ਮਿੱਠਾ ਹੀ ਆ, ਪਰ ਬਿਮਾਰ ਮਾਨਸਿਕਤਾ ਨੂੰ ਇਹ ਹਜ਼ਮ ਨਹੀਂ ਹੁੰਦਾ। ਬੜੀਆਂ ਗੱਲਾਂ, ਬੜੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਉਹਨੂੰ ਕੜਵੀਆਂ ਲੱਗਣ ਲੱਗ ਜਾਂਦੀਆਂ। ਜਿਵੇਂ ਤਾਪਮਾਨ ਵਧਿਆ ਹੁੰਦਾ ਤੇ ਕੁਛ ਚੀਜ਼ਾਂ, ਕੁਛ ਕੀ ਤਕਰੀਬਨ ਤਕਰੀਬਨ ਸਾਰੀਆਂ ਹੀ ਚੀਜ਼ਾਂ ਸਾਨੂੰ ਕੜਵੀਆਂ ਲੱਗਣ ਲੱਗ ਜਾਂਦੀਆਂ। ਐਸੇ ਤਰ੍ਹਾਂ ਜਦੋਂ ਇਹਨਾਂ ਦਾ ਵੇਗ ਵਧਿਆ ਹੁੰਦਾ ਤੇ ਉਹ ਸਾਡੀ ਮਾਨਸਿਕਤਾ, ਸਾਡੇ ਅਹਿਸਾਸ, ਸਾਡੇ ਅਨੁਭਵ ਦੇ ਅੰਦਰ ਵੀ ਕਈ ਵਾਰ ਫਾਲਟ ਪੈਦਾ ਕਰ ਦਿੰਦਾ। ਅੱਛੀਆਂ ਚੀਜ਼ਾਂ ਦੇ ਵੀ ਸਾਨੂੰ ਬੁਰੇ ਅਨੁਭਵ ਆਉਣੇ ਸਟਾਰਟ ਹੋ ਜਾਂਦੇ ਨੇ। ਹੁਣ ਪਹਿਲੀ ਚੀਜ਼ ਲੈ ਲਈਏ ਅਸੀਂ ਕ੍ਰੋਧ।
ਕ੍ਰੋਧ 10 ਤਰ੍ਹਾਂ ਦਾ ਮੰਨਿਆ ਜਾਂਦਾ ਔਰ ਕਈ ਧਰਮਾਂ 'ਚ 8 ਤਰ੍ਹਾਂ ਦਾ ਮੰਨਿਆ ਜਾਂਦਾ। ਅਲੱਗ-ਅਲੱਗ ਗਣਨਾ ਹੈ ਇਹਦੀ ਅਲੱਗ-ਅਲੱਗ ਧਰਮਾਂ 'ਚ, ਪਰ ਵਿਗਿਆਨ ਦੀ ਜਾਂ ਖੋਜ, ਹੁਣ ਤੱਕ ਦੀ ਜਿਹੜੀ ਖੋਜ ਆ, ਹੁਣ ਤੱਕ ਦੀ ਜਿਹੜੀ ਰਿਸਰਚ ਆ, ਉਹ ਮੰਨਦੀ ਆ ਵੀ 10 ਤਰ੍ਹਾਂ ਦਾ ਜਿਹੜਾ ਕ੍ਰੋਧ ਹੈ ਉਹ ਹੁੰਦਾ। ਦੋ ਤਰ੍ਹਾਂ ਦਾ ਬੇਸਿਕ ਕ੍ਰੋਧ ਚੱਲਦਾ। ਇੱਕ ਹੁੰਦਾ ਛੋਟੀ ਛੋਟੀ ਗੱਲ ਤੇ ਕੁੱਤੇ ਦੀ ਤਰ੍ਹਾਂ ਕਿਸੇ ਦੇ ਵੀ ਗਲ ਪੈ ਜਾਣਾ। ਕਈ ਵਾਰ ਇੰਨਾ ਹਮਲਾਵਰ ਹੋ ਜਾਣਾ, ਇੰਨਾ ਆਕਰਾਮਕ ਹੋ ਜਾਣਾ ਕਿ ਵੱਢ ਤੱਕ ਲੈਣਾ। ਔਰ ਇੱਕ ਕ੍ਰੋਧ ਹੁੰਦਾ ਜਿਹੜਾ ਸੱਪ ਦੀ ਤਰ੍ਹਾਂ ਵਿਸ ਘੋਲਣਾ। ਉਹ ਬੰਦਾ ਅੰਦਰੋਂ ਅੰਦਰ ਜ਼ਹਿਰ ਘੋਲਦਾ, ਜਿੰਨੀ ਦੇਰ ਤੱਕ ਮੌਕਾ ਨਹੀਂ ਆਉਂਦਾ ਉਨੀ ਦੇਰ ਤੱਕ ਦੂਸਰੇ ਬੰਦੇ ਤੇ ਜ਼ਹਿਰ ਛੱਡਦਾ ਨਹੀਂ। ਇਹਦੇ ਬਾਰੇ ਵੀ ਮੈਂ ਪਿਛਲੀ ਵੀਡੀਓ 'ਚ ਗੱਲ ਕਰੀ ਸੀ। ਮਹਾਰਾਜ ਕਹਿੰਦੇ ਆ ਪਹਿਲਾਂ ਤੁਸੀਂ ਆਪਣੀ ਚੇਤਨਾ ਨੂੰ ਉਹ ਸਾਂਚਾ ਦਿੰਦੇ ਹੋ, ਉੱਥੇ ਫਿੱਟ ਹੁੰਦੀ ਹੈ। ਉਹ ਜਿਹੜਾ ਉਹ ਅਭਿਆਸ ਕਰ ਰਿਹਾ, ਇਸ ਵਾਰੀ ਉਹਨੇ ਉਹਨੂੰ ਜਿਉਂਦੇ ਜੀ ਸੱਪ ਬਣਾਇਆ ਔਰ ਅਗਲੀ ਵਾਰੀ ਉਹਨੂੰ ਸਰੀਰ ਦੇ ਦੇਣਾ। ਔਰ ਇਹ ਸਾਰੀ ਕੋਸ਼ਿਸ਼ ਉਹ ਆਪ ਕਰ ਰਿਹਾ, ਸਾਰਾ ਸਿਮਰਨ, ਸਾਰਾ ਧਿਆਨ ਉਹਨੇ ਆਪ ਲਾਇਆ। ਇਸ ਤਰ੍ਹਾਂ ਕੁਝ ਚੀਜ਼ਾਂ ਕਈ ਵਾਰ ਜਿਸ ਤਰ੍ਹਾਂ ਸਾਨੂੰ ਸਮਝ ਆਉਂਦੀਆਂ ਉੱਦਾਂ ਹੁੰਦੀਆਂ ਨਹੀਂ। ਮੈਨੂੰ ਇੱਕ ਗੱਲ ਲੱਗਦੀ ਹੈ ਬਈ ਅਸੀਂ ਮੰਨਦੇ ਹਾਂ ਵੀ ਸਾਡਾ 100 ਸਾਲ ਦਾ ਜੀਵਨ ਹੈ। 100 ਸਾਲ ਦੇ ਜੀਵਨ ਵਾਸਤੇ ਸਾਨੂੰ 25 ਸਾਲ ਪੜ੍ਹਨਾ ਪੈਂਦਾ। ਕੋਈ ਵੀ ਅੱਛਾ ਪਾਇਲਟ, ਇੰਜੀਨੀਅਰ, ਡਾਕਟਰ ਬਣਾਉਣਾ ਤੇ ਸਾਨੂੰ 20-25 ਸਾਲ ਪੜ੍ਹਨ ਨੂੰ ਲੱਗ ਜਾਂਦੇ ਨੇ। ਵਿਗਿਆਨ ਕਹਿੰਦਾ ਪੈਟਰਨ ਬਣਨ ਨੂੰ ਸਮਾਂ ਲੱਗਦਾ। ਅਭਿਆਸ, ਰੱਟਾ, ਨੌਲੇਜ, ਹਰ ਚੀਜ਼ ਜਦੋਂ ਜੁੜ ਕੇ ਕੰਮ ਕਰਦੀ ਹੈ ਫਿਰ ਗਿਆਨ ਹਾਸਲ ਹੁੰਦਾ। ਹੁਣ ਜੇ ਅਸੀਂ ਮੰਨਦੇ ਹਾਂ ਵੀ 100, 80, 70 ਸਾਲ ਦਾ ਸਰੀਰ ਹੈ, ਇਹਦੇ ਵਾਸਤੇ 25 ਸਾਲ ਪੜ੍ਹਨਾ ਜ਼ਰੂਰੀ ਹੈ, ਤੇ ਫਿਰ ਜਿਹਨੂੰ ਅਸੀਂ ਅਨੰਤ ਜੀਵਨ ਮੰਨਦੇ ਹਾਂ, ਐਨੇ ਸੰਸਾਰ ਦੇ ਧਰਮ ਕਹਿੰਦੇ ਨੇ, ਫਿਰ ਉਹਦਾ ਕੋਈ ਮਤਲਬ ਨਹੀਂ। ਉੱਥੇ ਤੇ ਮੈਂ ਕਈ ਵਾਰੀ ਇਸ ਤਰ੍ਹਾਂ ਦੇਖਿਆ ਵੀ ਬੇਸਿਕ ਜਾਣਕਾਰੀ ਨਹੀਂ ਹੈ। ਪਿਛਲੇ ਕਾਫੀ ਸਮੇਂ ਤੋਂ ਮੈਨੂੰ ਕਈ ਘਰਾਂ 'ਚ ਜਾਣ ਦਾ ਮੌਕਾ ਮਿਲਦਾ, ਮੈਂ ਸਵੈ ਸੰਮੋਹਨ ਜਾਂ ਕਾਉਂਸਲਿੰਗ ਵਾਸਤੇ ਕਈ ਘਰਾਂ 'ਚ ਜਾਂਦਾ, ਕਈ ਬੱਚਿਆਂ ਨਾਲ ਗੱਲ ਹੁੰਦੀ ਹੈ ਔਰ ਉਹਨਾਂ ਦੀ ਨੌਲੇਜ ਦੇਖ ਕੇ ਮੈਂ ਹੈਰਾਨ ਹੋ ਜਾਂਦਾ। ਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹਦੇ ਨਾਲ ਸਾਰੀਆਂ ਭਾਵਨਾਵਾਂ ਟਿਕੀਆਂ ਨੇ, ਜਿਹਨੇ ਜੀਵਨ ਦੇ ਸਾਰੇ ਉਤਾਰ ਚੜਾਵ ਨੂੰ ਤੈਅ ਕਰਨਾ, ਜਿਹਨੇ ਜੀਵਨ ਦੀ ਉਚਾਈ ਜਾਂ ਨਿਵਾਣ ਨੂੰ ਹੱਦਬੰਦੀ ਕਰਨੀ ਹੈ ਜਿਹਨੇ, ਉਹਦੇ ਬਾਰੇ ਉਹਨਾਂ ਨੂੰ ਬੇਸਿਕ ਜਾਣਕਾਰੀ ਨਹੀਂ ਹੈ। ਕਈ ਮਿੱਤਰਾਂ ਨਾਲ ਗੱਲ ਕਰਦਾ ਤੇ ਉਹਨਾਂ ਨੂੰ ਵੀ ਇਹ ਆਨਸਰ ਨਹੀਂ ਆਉਂਦਾ ਵੀ ਕ੍ਰੋਧ ਦੇ ਉਲਟ ਸ਼ਬਦ ਕੀ ਹੈ, ਮੋਹ ਦੇ ਉਲਟ ਸ਼ਬਦ ਕੀ ਹੈ। ਇਹ ਬੇਸਿਕ ਜਿਹੀ ਜਾਣਕਾਰੀ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਕ੍ਰੋਧ ਦੇ ਉਲਟ ਸ਼ਮਾ ਹੈ, ਕਾਮ ਦੇ ਉਲਟ ਪ੍ਰੇਮ ਹੈ, ਲੋਭ ਦੇ ਉਲਟ ਦਾਨ ਹੈ, ਮੋਹ ਦੇ ਉਲਟ ਤਿਆਗ ਹੈ, ਹੰਕਾਰ ਦੇ ਉਲਟ ਨਿਮਰਤਾ ਹੈ। ਪਹਿਲੇ ਤੇ ਰਸਤਾ ਪਤਾ ਹੋਏਗਾ ਨਾ, ਬੇਸਿਕ ਜਾਣਕਾਰੀ ਹੋਏਗੀ, ਫਿਰ ਹੀ ਅੱਗੇ ਚੱਲਿਆ ਜਾ ਸਕਦਾ। ਔਰ ਜਿਹੜੇ ਵਿਕਾਰਾਂ ਨਾਲ ਸਾਰੀਆਂ ਭਾਵਨਾਵਾਂ ਜੁੜੀਆਂ ਨੇ, ਜਿਹਦੇ ਨਾਲ ਪੂਰਾ ਜੀਵਨ ਚੱਲਦਾ, ਉਹਦੀ ਬੇਸਿਕ ਨੌਲੇਜ ਨਹੀਂ ਹੈ। ਜੇ ਅਸੀਂ ਵਿਗਿਆਨ ਦੀ ਹੀ ਮੰਨਦੇ ਹਾਂ, ਅਸੀਂ ਵਿਗਿਆਨ ਦੇ ਹਿਸਾਬ ਨਾਲ ਚੱਲਦੇ ਹਾਂ, ਫਿਰ ਸਾਨੂੰ ਪਹਿਲਾਂ ਬੇਸਿਕ ਸ਼ਬਦਾਂ ਦੀ ਜਾਣਕਾਰੀ ਤੇ ਹੋਏਗੀ ਨਾ, ਪਹਿਲੇ ਰਸਤੇ ਦਾ ਪਤਾ ਤੇ ਹੋਏ ਅਸੀਂ ਜਾਣਾ ਕਿੱਧਰ ਹੈ। ਕ੍ਰੋਧ ਤੇ ਅਸੀਂ ਗੱਲ ਕਰ ਰਹੇ ਸੀ, ਦੋ ਤਰ੍ਹਾਂ ਦਾ ਹੁੰਦਾ, ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਕ੍ਰੋਧ ਨਾਲ ਸਾਡਾ ਨੁਕਸਾਨ ਕਰਦੀ ਹੈ, ਉਹ ਸਾਡੇ ਤੇ ਬੇਹੋਸ਼ੀ ਹੈਵੀ ਹੋ ਜਾਂਦੀ ਹੈ। ਕ੍ਰੋਧ ਸਾਨੂੰ ਬੇਹੋਸ਼ ਕਰ ਦਿੰਦਾ। ਵਿਗਿਆਨ ਮੰਨਦਾ ਬੜੀ ਤਰ੍ਹਾਂ ਦੇ ਐਸੇ ਕੈਮੀਕਲ ਤੁਹਾਡੇ ਦਿਮਾਗ 'ਚ ਰਿਲੀਜ਼ ਹੋ ਜਾਂਦੇ ਨੇ, ਤੁਹਾਡੀ ਜਿਹੜੀ ਸਰੀਰ ਦੀ ਕਿਰਿਆ ਉਹ ਸਾਰੀ ਦੀ ਸਾਰੀ ਡਿਸਟਰਬ ਹੋ ਜਾਂਦੀ ਹੈ। ਦਿਮਾਗ, ਦਿਲ, ਸਰੀਰ 'ਚ ਜਿੰਨਾ ਜ਼ਿਆਦਾ ਕ੍ਰੋਧ ਹੈ, ਇੱਕ ਅਲੱਗ ਤਰ੍ਹਾਂ ਦੀ ਕੰਪਨ ਪੈਦਾ ਹੋ ਜਾਂਦੀ ਹੈ। ਇਹ ਤੁਹਾਨੂੰ ਬੇਹੋਸ਼ ਕਰ ਦਿੰਦਾ, ਔਰ ਕ੍ਰੋਧ ਤੁਹਾਨੂੰ ਬੇਹੋਸ਼ ਕਰਦਾ, ਕਾਮ ਤੁਹਾਨੂੰ ਅੰਨ੍ਹਾ ਕਰ ਦਿੰਦਾ। 8 ਤਰ੍ਹਾਂ ਦਾ ਕਾਮ ਹੁੰਦਾ, ਵੈਸੇ ਕਈ ਜਗ੍ਹਾ ਇਹਦੀ ਗਣਨਾ ਅਲੱਗ ਵੀ ਹੈਗੀ ਹੈ। ਮੇਨ ਮੈਂ 3 ਤਰ੍ਹਾਂ ਦਾ ਮੰਨਦਾ, ਪਰ ਕੋਈ ਵੀ ਕਾਮ ਹੋਏ ਉਹ ਤੁਹਾਨੂੰ ਮਾਨਸਿਕ ਤੌਰ 'ਤੇ ਅੰਨ੍ਹਾ ਕਰ ਦਿੰਦਾ। ਜਿਹੜੀ ਚੀਜ਼ ਸਾਰੇ ਸੰਸਾਰ ਨੂੰ ਦਿਖਦੀ ਹੈ ਉਹ ਉਹਨੂੰ ਨਜ਼ਰ ਨਹੀਂ ਆਉਂਦੀ, ਉਹਨੂੰ ਲੱਗਦਾ ਉਹਨੇ ਪ੍ਰੇਮ ਨੂੰ ਹੁਣ ਜਾਣਿਆ, ਹਾਲਾਂਕਿ ਘਟਨਾ ਬਿਲਕੁਲ ਉਲਟੀ ਹੈ। ਔਰ ਪ੍ਰੇਮ ਦਾ ਘਟ ਜਾਣਾ ਕਾਮ ਵੱਲ ਵੱਧ ਜਾਂਦਾ। ਜਿਹਦੀ ਜ਼ਿੰਦਗੀ 'ਚ ਪ੍ਰੇਮ ਬਹੁਤ ਜ਼ਿਆਦਾ ਘਟ ਜਾਂਦਾ, ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਦੇਣੀ ਆਏਗੀ ਉਹੀ ਚੀਜ਼ ਰਿਟਰਨ ਹੋਏਗੀ। ਜਿਹੜੀ ਚੀਜ਼ ਤੁਸੀਂ ਕਿਸੇ ਨੂੰ ਦਿੰਦੇ ਹੋ ਉਹੀ ਵਧੇਗੀ। ਇਹ ਸੰਸਾਰ ਦਾ ਨਿਯਮ ਹੈ। ਕਿਤੇ ਨਾ ਕਿਤੇ ਤੁਹਾਡੇ 'ਚ ਪ੍ਰੇਮ ਦੀ ਕਮੀ ਹੋ ਗਈ। ਕ੍ਰੋਧ ਦੀ ਜੜ੍ਹ ਵੈਸੇ ਭੈ ਹੁੰਦੀ ਹੈ, ਡਰ। ਇਸ ਤਰ੍ਹਾਂ ਮੋਹ, ਮੋਹ ਇੱਕ ਉਹ ਰੱਸਾ ਹੈ ਜਿਹੜਾ ਅਸੀਂ ਰਿਸ਼ਤਿਆਂ ਨੂੰ ਬੰਨ੍ਹਣ ਵਾਸਤੇ ਤਿਆਰ ਕਰਦੇ ਹਾਂ, ਔਰ ਇੱਕ ਦਿਨ ਸਾਡੀਆਂ ਉਡਾਰੀਆਂ ਸਾਰੀਆਂ ਸੰਭਾਵਨਾਵਾਂ ਬੰਨ੍ਹ ਦਿੰਦਾ।
ਅਪਾਹਿਜ ਕਰ ਦਿੰਦਾ ਮੋਹ, ਲਾਚਾਰ ਬਣਾ ਦਿੰਦਾ। ਕ੍ਰੋਧ ਬੇਹੋਸ਼ ਕਰ ਦਿੰਦਾ, ਕਾਮ ਅੰਨ੍ਹਾ ਕਰ ਦਿੰਦਾ, ਮੋਹ ਵੱਧਦਾ ਤੇ ਅਪਾਹਿਜ ਕਰ ਦਿੰਦਾ। ਔਰ ਜੇ ਲੋਭ ਵੱਧਦਾ ਤੇ ਮਤਲਬ ਬੜੀ ਅਜੀਬ ਕਿਸਮ ਦੀ ਤੁਹਾਡੇ ਅੰਦਰ ਇੱਕ ਮਾਨਸਿਕਤਾ ਪੈਦਾ ਹੋ ਜਾਂਦੀ ਹੈ, ਬੰਦਾ ਆਪਣੇ ਆਪ ਨੂੰ ਭੁੱਲ ਜਾਂਦਾ। ਔਰ ਲਾਲਚ ਕਰਕੇ ਕਈ ਵਾਰੀ ਐਸੀਆਂ ਲੋਭ ਦੇ ਕਈ ਪਾਰਟ ਹੈ, ਜਿਨ੍ਹਾਂ 'ਚ ਇੱਕ ਲਾਲਚ ਹੈ, ਮਤਲਬ ਇਹਦੇ ਥੱਲੇ ਜਿੰਨੇ ਇਹਦੀਆਂ ਕਿਸਮਾਂ ਹੈ। ਔਰ ਇਹ ਇੱਕ ਐਸੀ ਕਿਸਮ ਹੈ, ਬੰਦਾ ਕਮੀਨਗੀ ਦੀਆਂ ਸਾਰੀਆਂ ਹੱਦਾਂ ਟੱਪ ਜਾਂਦਾ ਜਦੋਂ ਇਹ ਵੱਧਦਾ। ਔਰ ਇਹ ਵੱਧਦਾ ਉਹਦੇ 'ਚ ਹੈ ਜਿਹਨੂੰ ਵੰਡਣਾ ਨਹੀਂ ਆਉਂਦਾ, ਜਿਹਨੂੰ ਦੇਣਾ ਨਹੀਂ ਆਉਂਦਾ, ਜਿਹਨੇ ਸਿਰਫ ਇਕੱਠਾ ਕਰਨਾ, ਲੈਣਾ ਸਿੱਖਿਆ। ਤੁਸੀਂ ਕੁਛ ਨਹੀਂ ਦੇ ਸਕਦੇ ਕਿਸੇ ਨੂੰ, ਇੱਕ ਖਾਲੀ ਮੁਸਕਰਾਹਟ ਦੇ ਸਕਦੇ ਹੋ, ਬੜੀ ਵੱਡੀ ਚੀਜ਼ ਹੈ। ਸੰਸਾਰ ਦੀ ਕੋਈ ਚੀਜ਼ ਤੁਹਾਡੇ ਕੋਲ ਨਹੀਂ, ਤੁਹਾਡੀ ਓਡੀ ਸਮਰੱਥਾ ਨਹੀਂ ਹੈ। ਖੁਸ਼ ਹੋ ਕੇ ਕਿਸੇ ਨੂੰ ਮਿਲ ਲੈਣਾ ਬੜੀ ਵੱਡੀ ਦੌਲਤ ਹੈ ਜਿਹੜੀ ਤੁਸੀਂ ਵੰਡ ਰਹੇ ਹੋ। ਹੰਕਾਰ, ਹੰਕਾਰ ਇੱਕ ਜ਼ਖਮ ਦੀ ਤਰ੍ਹਾਂ ਕੰਮ ਕਰਦਾ। ਤੁਹਾਡੀ ਪੂਰੀ ਬਾਡੀ ਇੱਕ ਜ਼ਖਮ ਹੋ ਜਾਂਦੀ ਹੈ ਜਦੋਂ ਤੁਸੀਂ ਕਿਸੇ ਨੂੰ ਸਾਰੇ ਸੰਸਾਰ ਨੂੰ ਛਿੱਲ ਛਿੱਲ ਕੇ ਦਿਖਾਉਣ ਲੱਗ ਜਾਂਦੇ ਹੋ ਆਪਣੀ ਮੈਂ ਕੁਛ ਹਾਂ, ਤੇ ਫਿਰ ਉਹ ਜ਼ਖਮ ਹੋ ਜਾਂਦਾ। ਤੁਹਾਨੂੰ ਬਦਬੂ ਨਹੀਂ ਆਉਂਦੀ, ਪਰ ਤੁਹਾਡੇ ਨੇੜੇ ਕੋਈ ਬੰਦਾ, ਤੁਸੀਂ ਕਿੰਨੀ ਵੀ ਵਧੀਆ ਗੱਲ ਕਰੋ, ਉਹ ਤੁਹਾਨੂੰ ਦੱਸ ਦੇਗਾ ਤੁਸੀਂ ਹੰਕਾਰੀ ਹੋ। ਉਹਦਾ ਗਿਆਨ ਕਿੰਨਾ ਵੀ ਘੱਟ ਕਿਉਂ ਨਾ ਹੋਵੇ, ਪਰ ਜੇ ਉਹ ਇਨਸਾਨ ਹੈ ਤੇ ਕੁਛ ਇਨਸਾਨਾਂ ਵਾਲੀ ਸੈਂਸ ਤੇ ਉਹਦੇ 'ਚ ਹੋਏਗੀ, ਉਹਦੇ 'ਚ ਮਹਿਸੂਸ ਕਰਨ ਦੀ ਕੁਝ ਤੇ ਐਨਰਜੀ ਹੈ। ਤੁਹਾਡੇ ਹੰਕਾਰ ਦੀ ਬਦਬੂ ਨਾਰਮਲ ਤੋਂ ਨਾਰਮਲ ਬੰਦੇ ਨੂੰ ਵੀ ਆਏਗੀ। ਤੁਹਾਡਾ ਜ਼ਖਮ ਜੇ ਕੋਈ ਪਿਆਰ ਨਾਲ ਸਹਿਲਾਉਂਦਾ ਤੇ ਤੁਹਾਨੂੰ ਅਸਹਿ ਪੀੜ ਹੋਏਗੀ, ਬੜੇ ਬੁਰੇ ਤਰੀਕੇ ਨਾਲ ਤੁਸੀਂ ਆਹਤ ਹੋ ਜਾਓਗੇ। ਇਸ ਤਰ੍ਹਾਂ ਇਹ ਚੀਜ਼ਾਂ ਦੇ ਵਧਣ ਨਾਲ ਇਹ ਜਦੋਂ ਦਾਇਰਾ ਤੋੜਦੀਆਂ ਨੇ ਤੇ ਆਹ ਪ੍ਰਭਾਵ ਪੈਂਦੇ ਆ। ਹੁਣ ਪਹਿਲੇ ਅਸੀਂ ਇਹਦੀ ਬੇਸਿਕ ਜਾਣਕਾਰੀ ਹੋ ਗਈ, ਕਿਉਂਕਿ ਇਹਦੇ ਨਾਲ ਸਾਡੀਆਂ ਬਹੁਤ ਭਾਵਨਾਵਾਂ ਜੁੜੀਆਂ, ਸਾਡਾ ਜੀਵਨ ਸਾਰਾ ਜੁੜਿਆ, ਜੀਵਨ ਦੀ ਉਚਾਈ ਜਾਂ ਨਿਵਾਣ ਇਹਨਾਂ ਨੇ ਤੈਅ ਕਰਨਾ। ਅਸੀਂ ਉਸ ਸੈਂਟਰ 'ਤੇ ਖੜ੍ਹੇ ਹਾਂ।
ਜਿੱਥੋਂ ਉੱਪਰ ਵੀ ਜਾਇਆ ਜਾ ਸਕਦਾ, ਜਿੱਥੋਂ ਨੀਚੇ ਵੀ ਆਇਆ ਜਾ ਸਕਦਾ। ਹੁਣ ਮਰਜ਼ੀ ਸਾਡੀ ਹੈ, ਕਿਤੇ ਮੌਕਾ ਨਾ ਲੰਘ ਜੇ। ਉਹ ਚੀਜ਼ ਸਾਨੂੰ ਬੁਖਾਰ ਕਰਕੇ ਕੜਵੀ ਲੱਗਦੀ ਹੋਏ ਔਰ ਅਸੀਂ ਖੁਰਾਕ ਨਾ ਖਾਈਏ, ਅਸੀਂ ਕੋਈ ਖਾਣਾ ਨਾ ਖਾਈਏ, ਸਿੱਧੀ ਦਵਾਈ ਲੈਣਾ ਵੀ ਕਈ ਵਾਰੀ ਸਾਈਡ ਇਫੈਕਟ ਕਰ ਜਾਂਦਾ, ਔਰ ਖੁਰਾਕ ਨਾ ਖਾਣਾ, ਕੋਈ ਬਿਸਕੁਟ ਕੋਈ ਚੀਜ਼ ਨਾ ਖਾਣਾ ਵੀ ਸਾਡੀ ਜਾਨ ਵਾਸਤੇ ਖਤਰਾ ਬਣ ਜਾਂਦਾ। ਐਸੇ ਤਰ੍ਹਾਂ ਹੋ ਸਕਦਾ ਕੁਝ ਮੈਡੀਟੇਸ਼ਨ ਸਾਨੂੰ, ਕੁਝ ਵਿਧੀਆਂ ਸਾਨੂੰ ਜ਼ਬਰਦਸਤੀ ਕਰਨੀਆਂ ਪੈਣ, ਸ਼ਾਇਦ ਸਾਡਾ ਮਨ ਨਾ ਮੰਨੇ, ਪਰ ਜੇ ਅਸੀਂ ਠੀਕ ਹੋ ਜਾਂਗੇ, ਕੁਛ ਐਸੇ ਅਨੁਭਵ ਜਿਹੜੇ ਹਮੇਸ਼ਾ ਚੇਤਨਾ ਲੱਭਦੀ ਹੈ, ਹਮੇਸ਼ਾ ਇਨਸਾਨ ਲੱਭਦਾ, ਕੋਈ ਐਸਾ ਸੁੱਖ ਜਿਸ ਕਰਕੇ ਉਹ ਪੈਸੇ ਪਿੱਛੇ ਦੌੜਦਾ, ਜਿਸ ਕਰਕੇ ਰਿਸ਼ਤਿਆਂ ਪਿੱਛੇ ਦੌੜਦਾ, ਜਿਸ ਕਰਕੇ ਸੰਸਾਰ ਦੀ ਕਿਸੇ ਵੀ ਚੀਜ਼ ਦੇ ਮਗਰ ਦੌੜਦਾ, ਉਹ ਇੱਕ ਅੰਦਰ ਦਾ ਅਹਿਸਾਸ, ਉਹ ਇੱਕ ਅੰਦਰ ਦੀ ਖੁਸ਼ੀ ਇਹਨਾਂ ਚੀਜ਼ਾਂ ਨਾਲ ਨਹੀਂ ਆਉਂਦੀ। ਸੰਸਾਰ 'ਚ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਸਾਨੂੰ ਸਾਰੇ ਕਾਰ ਵਿਹਾਰ ਕਰਨੇ ਚਾਹੀਦੇ ਨੇ, ਪਰ ਇਹਦੇ ਨਾਲ ਨਾਲ ਸਾਨੂੰ ਬੜੀ ਪੱਕੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਵੀ ਚਾਹੀਦੀ ਹੈ। ਕੁਝ ਐਸੀ ਜਾਣਕਾਰੀ ਜਿਹੜੀ ਮੈਨੂੰ ਬਦਲ ਦੇ, ਮੇਰੀ ਮਾਨਸਿਕਤਾ, ਮੇਰੇ ਜੀਵਨ ਦੀ ਉਚਾਈ ਮੈਨੂੰ ਦਿਖਣ ਲੱਗੇ, ਕਿਉਂਕਿ ਕਿਤੇ ਤੇ ਕੋਈ ਕ੍ਰੀਏਟਰ ਹੈ, ਕੁਛ ਤੇ ਐਸੀ ਐਨਰਜੀ ਹੈ ਜਿਹਨੂੰ ਤੁਸੀਂ ਜਾਣਦੇ ਨਹੀਂ ਔਰ ਸਾਰਾ ਕੁਝ ਮਹਿਸੂਸ ਕਰਦੀ ਹੈ, ਉਹਦੇ ਨਾਲ ਜੁੜਿਆ ਜਾ ਸਕਦਾ। ਪਰ ਬੇਸਿਕ ਜਾਣਕਾਰੀ ਹੈ ਜਿਹੜੀ ਇਹਨਾਂ ਪੰਜਾਂ ਦੀ, ਉਹ ਸਾਨੂੰ ਲੈਣੀ ਪਏਗੀ। ਹੁਣ ਸਾਨੂੰ ਪਤਾ ਲੱਗ ਗਿਆ ਇਹਨਾਂ ਦੇ ਉਲਟ ਆ ਸ਼ਬਦ ਹੈ, ਪਰ ਜਦੋਂ ਤੁਸੀਂ ਬੇਹੋਸ਼ ਹੋ ਤੁਸੀਂ ਕਿਸੇ ਨੂੰ ਸ਼ਮਾ ਨਹੀਂ ਕਰ ਪਾਓਗੇ। ਉਹਦੇ ਵਾਸਤੇ ਹੋਰ ਢੰਗ ਤਰੀਕੇ ਨੇ, ਛੋਟੇ ਛੋਟੇ ਮੈਡੀਟੇਸ਼ਨ ਨੇ। ਜਦੋਂ ਤੁਸੀਂ ਅੰਨ੍ਹੇਵਾਹ ਦੌੜ ਰਹੇ ਹੋ ਤੇ ਅਚਾਨਕ ਰੋਕਣਾ ਤੁਹਾਡੀ ਜਾਨ ਲੈ ਸਕਦਾ। ਉਹਦੇ ਵਾਸਤੇ ਕੁਝ ਉਪਾਅ ਕਰੇ ਜਾ ਸਕਦੇ ਨੇ, ਕੁਝ ਟੈਕਨੀਕਾਂ ਨੇ, ਔਰੇ ਤੋਂ ਮਦਦ ਲਈ ਜਾ ਸਕਦੀ ਹੈ, ਹੋਰ ਬੜੀ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਵਿਧੀਆਂ ਨੇ ਜਿਨ੍ਹਾਂ ਨਾਲ ਕੰਮ ਹੋ ਸਕਦਾ।
ਉਸ ਤੋਂ ਪਹਿਲੇ ਮੈਨੂੰ ਜਿਹੜੀ ਚੀਜ਼ ਜ਼ਰੂਰੀ ਲੱਗਦੀ ਹੈ, ਉਹ 3 ਮਹੀਨੇ ਦੀ ਇੱਕ ਵਿਧੀ ਮੈਂ ਪਿੱਛੇ ਵੀਡੀਓ ਕਰੀ ਹੈ, ਮੈਂ ਕੌਣ ਹੂੰ, ਉਹਦੇ ਵਿੱਚ ਪਹਿਚਾਣ ਇੱਕ ਪਹਿਲਾ ਪਾਰਟ ਹੈ। ਔਰ ਮੈਂ ਸੋਚਦਾ ਹਾਂ ਵੀ ਜੇ ਤੁਸੀਂ ਖੁਦ ਦੇਖ ਲਓਗੇ, ਉਹਦੇ ਵਾਸਤੇ ਮੇਰੀ ਤੁਹਾਨੂੰ ਕੋਈ ਐਡੀ ਜ਼ਰੂਰਤ ਨਹੀਂ। ਮੇਰੇ ਗਰੁੱਪ ਬਣਾਉਣ ਦਾ ਕਾਰਨ ਸਿਰਫ ਇੰਨਾ ਕੁ ਸੀਗਾ ਵੀ ਜੇ ਉਹ 28 ਦਿਨਾਂ ਬਾਅਦ ਜਾਂ ਉਸ ਤੋਂ ਬਾਅਦ ਕੋਈ ਸਵਾਲ ਆਉਂਦੇ ਆ ਤੇ ਉਹ ਤੁਹਾਡੇ ਕੰਮ ਆ ਜਾਣਗੇ। ਜਦੋਂ ਮੈਂ ਉਹਨਾਂ ਨੂੰ ਆਨਸਰ ਕਰਾਂਗਾ ਤੇ ਉਹ ਤੁਹਾਡਾ ਘਰੇ ਬੈਠ ਕੇ ਹੀ ਤੁਹਾਨੂੰ ਮਸਲਾ ਹੱਲ ਹੋ ਜਾਏਗਾ, ਤੁਹਾਨੂੰ ਮੈਨੂੰ ਪੁੱਛਣ ਦੀ ਵੀ ਲੋੜ ਨਹੀਂ ਹੈ। ਪਹਿਲੇ 3 ਮਹੀਨੇ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਾਣ ਲਓ। ਜਦੋਂ ਖੁਦ ਤੁਸੀਂ ਦੇਖ ਲਿਆ ਕਿੱਥੇ ਦਾਗ ਹੈ, ਤੁਸੀਂ ਕਿਸ ਤਰ੍ਹਾਂ ਰੋਬੋਟ ਹੋ, ਫਿਰ ਉਸ 'ਤੇ ਕੰਮ ਹੋ ਸਕਦਾ। ਕਿਉਂਕਿ ਉਸ ਤੋਂ ਪਹਿਲਾਂ ਸਿਰਫ ਗੱਲਾਂ ਹੋ ਸਕਦੀਆਂ ਨੇ, ਵਾਹ ਵਾਹ ਹੋ ਸਕਦੀ ਹੈ, ਔਰ ਜਿਹੜੀ ਹੁਣ ਤੱਕ ਹਰ ਬੰਦਾ ਕਰਦਾ ਹੀ ਹੈ। ਤੁਹਾਡੇ ਅੰਦਰ ਬਦਲਾਹਟ ਅੱਛੇ ਅਨੁਭਵ ਨੇ ਕਰਨਾ, ਔਰ ਅੱਛੇ ਅਨੁਭਵ ਉਸ ਜਾਣਕਾਰੀ ਨਾਲ ਆਉਣੇ ਆ ਜਿਹੜੀ ਤੁਹਾਨੂੰ ਹੈ, ਤੁਸੀਂ ਉਹੀ ਮੰਨਣੇ ਆ। ਜਿਹੜੀ ਚੀਜ਼ ਮੇਰੇ ਅਹਿਸਾਸ 'ਚ, ਮੇਰੇ ਅਨੁਭਵ 'ਚ ਆ ਗਈ, ਉਹ ਮੇਰੇ ਵਿਵਹਾਰ 'ਚ ਦਿਖਣ ਲੱਗ ਜਾਣੀ ਹੈ, ਉਹਨੇ ਮੇਰੇ ਕਾਰ ਵਿਹਾਰ 'ਚ ਨਜ਼ਰ ਆਉਣ ਲੱਗ ਜਾਣਾ, ਉਹ ਮੈਨੂੰ ਕਹਿਣ ਦੀ ਲੋੜ ਨਹੀਂ। ਬੜੇ ਬੰਦੇ ਤੁਸੀਂ ਇਸ ਤਰ੍ਹਾਂ ਦੇਖੇ ਹੋਣੇ ਆ, ਤੁਹਾਨੂੰ ਪਤਾ ਹੋਏਗਾ, ਉਹ ਲਾਲਚੀ ਆ, ਉਹ ਲੋਭੀ ਆ, ਉਹ ਕ੍ਰੋਧੀ ਆ, ਉਹ ਹੰਕਾਰੀ ਆ, ਤੁਹਾਨੂੰ ਪਤਾ ਹੁੰਦਾ। ਸੱਚ ਜਾਣੂ ਉਹਨੂੰ ਠੀਕ ਠੀਕ ਇਹਦੇ ਬਾਰੇ ਨਹੀਂ ਪਤਾ ਹੁੰਦਾ। ਉਹਨੂੰ ਇਹ ਹੁੰਦਾ ਵੀ ਮੈਂ ਜੋ ਕਰ ਰਿਹਾ ਸੰਸਾਰ 'ਚ ਚੱਲਦਾ ਹੀ ਇਸ ਤਰ੍ਹਾਂ। ਉਹ 3 ਮਹੀਨੇ ਦੀ ਵਿਧੀ ਹੈ ਜਿਹਦੇ ਨਾਲ ਜਾਣਿਆ ਜਾ ਸਕਦਾ। ਮਤਲਬ ਦੋ ਤਰ੍ਹਾਂ ਦੀ ਜਿਹੜੀ ਐਨਰਜੀ ਹੈ, ਮੈਂ ਉਹਦੇ 'ਚ ਥੋੜ੍ਹੀ ਜਿਹੀ ਗੱਲ ਵੀ ਕਰੀ ਆ ਉਹਦੇ ਬਾਰੇ ਵੀ ਸਾਡਾ ਭੌਤਿਕ ਸਰੀਰ, ਪ੍ਰਿਥਵੀ 'ਤੇ ਜਿੰਨੇ ਵੀ ਸਰੀਰ ਨੇ, ਉਹ ਸੂਰਜ 'ਤੇ ਛੋਟੀ ਜਿਹੀ ਹਲਚਲ ਵੀ ਉਹਨਾਂ ਨੂੰ ਪ੍ਰਭਾਵਿਤ ਕਰਦੀ ਆ। ਇਸ ਤਰ੍ਹਾਂ ਹੀ ਚੰਨ ਦੀਆਂ ਡੇਟਾਂ ਨਾਲ ਅਸੀਂ ਪ੍ਰਭਾਵਿਤ ਹੁੰਦੇ ਹਾਂ, ਉਹਦੇ ਤੋਂ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਲੈਵਲ ਨਾਪੇ ਜਾ ਸਕਦੇ ਨੇ। ਔਰ ਮੇਰੀ ਇੱਛਾ ਵੀ ਇਹਦੇ 'ਤੇ ਮੈਂ ਕੋਰਸ ਕਰਾਵਾਂਗਾ ਜਦੋਂ ਇਹ 3 ਮਹੀਨੇ ਪੂਰੇ ਹੋ ਜਾਣਗੇ। ਤੁਸੀਂ ਖੁਦ ਇਹਨੂੰ ਮਾਪ ਸਕਦੇ ਹੋ, ਔਰ ਇਹਨੂੰ ਤੁਸੀਂ ਖੁਦ ਦੇਖ ਸਕਦੇ ਹੋ, ਇਹ ਚੀਜ਼ਾਂ ਖੁਦ ਮਾਪ ਸਕਦੇ ਹੋ। ਔਰ ਇਹ ਸ਼ਾਇਦ ਬਹੁਤ ਵੱਡੀ ਚੀਜ਼ ਹੋ ਜਾਏਗੀ। ਸੰਸਾਰ 'ਚ ਬੜਾ ਕੰਮ ਹੋ ਰਿਹਾ, ਉਹਦੇ ਵਿੱਚ ਇਹ ਵੀ ਇੱਕ ਅੱਛੀ ਚੀਜ਼ ਹੋ ਜਾਏਗੀ ਵੀ ਤੁਹਾਨੂੰ ਕਾਮ ਕ੍ਰੋਧ ਨੂੰ ਮਾਪਣਾ ਖੁਦ ਆਉਂਦਾ। ਪਰ ਪਹਿਲੇ ਉਸ ਪੈਟਰਨ ਨੂੰ ਜਾਣ ਲਓ, ਸਮਝ ਲਓ। ਹੋਰ ਬੜੀਆਂ ਵਿਧੀਆਂ ਨੇ, ਸਵੈ ਸੰਮੋਹਨ 'ਤੇ ਕੰਮ ਹੁੰਦਾ, ਉਹ ਤੁਹਾਡੇ ਅੰਦਰ ਬੜੀਆਂ ਅੱਛੀ ਕਿਸਮ ਦੀਆਂ ਚੇਂਜਿੰਗ ਹੋ ਸਕਦੀਆਂ ਨੇ। ਬਹੁਤ ਤਰ੍ਹਾਂ ਦੇ ਮੈਡੀਟੇਸ਼ਨ ਨੇ ਜਿਹੜੇ ਕਰੇ ਜਾ ਸਕਦੇ ਨੇ। ਅਸੀਂ ਅਗਲੀ ਵਾਰੀ ਗੱਲ ਕਰਾਂਗੇ ਐਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ 'ਤੇ। ਜੇ ਮੈਨੂੰ ਲੱਗਾ ਤੇ ਹੋਰ ਮੈਂ ਇੱਕ ਦੋ ਵੀਡੀਓ ਕਰਾਂਗਾ, ਨਹੀਂ ਤੇ ਅਸੀਂ ਕੁਝ ਰੱਬ ਦੇ ਰਾਹ ਬਾਰੇ ਗੱਲ ਕਰਾਂਗੇ।
ਕੁਛ ਰਸਤੇ ਨੇ, ਉਹਨਾਂ ਦੇ ਆਪਣੇ ਨਿਯਮ ਨੇ, ਕੁਛ ਵਿਧੀਆਂ ਨੇ ਜਿਹੜੀਆਂ ਸਾਡੇ ਵਾਸਤੇ ਬੜੀਆਂ ਕਾਰਗਰ ਨੇ ਔਰ ਕੁਝ ਸਾਡੇ ਵਾਸਤੇ ਸ਼ਾਇਦ ਬਿਲਕੁਲ ਬਣੀਆਂ ਹੀ ਨਹੀਂ। ਇਹ ਸਾਰੀ ਜਾਣਕਾਰੀ ਤੁਹਾਨੂੰ ਖੁਦ ਨੂੰ ਹੋਏਗੀ। ਜੇ ਤੁਸੀਂ ਖੁਦ ਜਾਣਦੇ ਹੋ ਤੁਹਾਡਾ ਸਰੀਰ ਕਿਸ ਵਿਕਾਰ ਤੋਂ ਜ਼ਿਆਦਾ ਪ੍ਰਭਾਵਿਤ ਆ, ਤੇ ਫਿਰ ਉਸ ਕਿਸਮ ਦੇ ਮੈਡੀਟੇਸ਼ਨ, ਉਸ ਕਿਸਮ ਦੀਆਂ ਵਿਧੀਆਂ ਤੁਹਾਡੇ ਤੇ ਕੰਮ ਕਰਨਗੀਆਂ। ਤਾਂ ਹੀ ਕਹਿੰਦੇ ਆ, ਜਿਹੜੀ ਚੀਜ਼ ਸਤਯੁਗ ਦੇ ਵਿੱਚ ਹਜ਼ਾਰਾਂ ਸਾਲਾਂ ਨਾਲ ਹੁੰਦੀ ਸੀ, ਕਲਯੁਗ 'ਚ ਕੁਝ ਘੰਟੇ, ਕੁਝ ਮਿੰਟਾਂ ਨਾਲ ਹੋ ਜਾਂਦੀ ਹੈ। ਇਹ ਸੰਭਾਵਨਾ ਹੈ, ਪਰ ਤੁਸੀਂ ਉਹਦੇ ਵਿੱਚ ਆਉਂਦੇ ਹੋ ਕਿ ਨਹੀਂ ਹੈ ਤੇ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਖੁਦ ਦੇਖ ਸਕਦੇ ਹੋ। ਠੀਕ ਹੈ ਜੀ, ਅਸੀਂ ਅੱਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਉਲਟ ਸ਼ਬਦ ਬਾਰੇ ਜਾਣਿਆ, ਇਹਨੂੰ ਵਿਕਾਰ ਕਿਉਂ ਕਿਹਾ ਜਾਂਦਾ ਇਹ ਜਾਣਿਆ, ਔਰ ਧਿਆਨ ਨਾਲ ਇਹਦਾ ਕੀ ਸੰਬੰਧ ਆ ਇਹ ਅਸੀਂ ਜਾਣਿਆ ਵੀ ਕੋਈ ਵੀ ਸ਼ਬਦ ਹੈ ਜਿਹੜਾ ਉਹ ਭਾਵਨਾ ਬਣਦਾ, ਭਾਵਨਾ ਅਨੁਭਵ ਬਣਦੀ ਹੈ ਔਰ ਉਹਨੇ ਹੀ ਸਾਡੀ ਜ਼ਿੰਦਗੀ ਨੂੰ ਅਰਥ ਦੇਣੇ ਹੁੰਦੇ ਨੇ। ਔਰ ਇਹਨਾਂ ਦਾ ਕੀ ਕੀ ਖਾਸ ਪ੍ਰਭਾਵ ਹੁੰਦਾ ਸਾਡੇ ਤੇ, ਕਿਸੇ ਦਾ ਬੇਹੋਸ਼ ਕਰ ਦੇਣਾ, ਕਿਸੇ ਦਾ ਅੰਨ੍ਹਾ ਕਰ ਦੇਣਾ, ਕਿਸੇ ਦਾ ਅਪਾਹਿਜ ਕਰ ਦੇਣਾ, ਕਿਸੇ ਦਾ ਜ਼ਖਮ ਬਣਾ ਦੇਣਾ। ਤੇ ਮੈਨੂੰ ਲੱਗਦਾ ਤੁਹਾਡੇ ਇਹ ਜਾਣਕਾਰੀ ਬਹੁਤ ਕੰਮ ਆਏਗੀ।